ਲਓ ਵੀ ਮਿੱਤਰੋ, ਕੀ ਹਾਲ ਚਾਲ ਆ? ਤੇ ਬਾਕੀ ਬਈ, ਅਤੇ ਹੁਣ ਜਿਹੜੀਆਂ ਆਪਾਂ ਜ਼ਮੀਨਾਂ ਠੇਕੇ ਤੇ ਲੈਂਦੇ ਆ, ਉਹਨਾਂ ਬਾਰੇ ਆਪਾਂ ਗੱਲ ਕਰਨੀ ਆ। ਤੇ ਜਿਵੇਂ ਹੁਣ ਆਪਾਂ 75-75 ਹਜ਼ਾਰ ਰੁਪਈਆ ਠੇਕੇ ਤੇ ਲੈਂਦੇ ਆ ਇੱਕ ਕਿੱਲਾ ਨਾ, ਤੇ ਉਹਦੇ ਵਿੱਚ ਹੁਣ ਮੰਨ ਕੇ ਚੱਲੋ ਵੀ ਇੱਕ ਕਿੱਲੇ ਦਾ ਖਰਚਾ ਕਿੰਨਾ ਹੋ ਜਾਂਦਾ, ਝੋਨੇ ਤੇ ਕਿੰਨਾ ਹੁੰਦਾ ਤੇ ਕਣਕ ਤੇ ਕਿੰਨਾ ਹੁੰਦਾ, ਇਸ ਵੀਡੀਓ ਦੇ ਵਿੱਚ ਦੱਸੂਗਾ ਮੈਂ ਸਾਰਾ। ਸਭ ਤੋਂ ਪਹਿਲਾਂ ਮੇਰਾ ਇਹੀ ਕਹਿਣ ਦਾ ਗਾ, ਜੇ ਤਾਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਜੇ ਤੁਸੀਂ ਫੇਸਬੁੱਕ ਤੇ ਦੇਖਦੇ ਹੋ ਤਾਂ ਫੇਸਬੁੱਕ ਪੇਜ ਨੂੰ ਫੋਲੋ ਕਰ ਲਿਓ। ਤੇ ਮੇਰਾ ਇਹ ਮਤਲਬ ਇਹੀ ਆ ਦੱਸਣ ਦਾ, ਕਿਉਂਕਿ ਵੀ ਆਪਾਂ ਇੰਨੇ ਇੰਨੀਆਂ ਮਹਿੰਗੀਆਂ ਜ਼ਮੀਨਾਂ ਲੈ ਕੇ ਵੀ ਬਚਤ ਆਪਾਂ ਨੂੰ ਵੀ ਫਿਰ ਘੱਟ ਹੁੰਦੀ ਆ, ਠੀਕ ਆ। ਮੱਥਾ ਮਾਰਨ ਦਾ ਫੇਰ ਹੀ ਫਾਇਦਾ ਜੇ ਮਾੜਾ ਜਿਹਾ ਕੁਛ ਬਚੇ ਵੀ। ਹੁਣ ਮੰਨ ਕੇ ਚੱਲੋ ਵੀ 75-75 ਹਜ਼ਾਰ ਨੂੰ ਜ਼ਮੀਨਾਂ ਠੇਕੇ ਤੇ ਹੈਗੀਆਂ, ਵਿੱਚ ਵਿੱਚ 80-80 ਹਜ਼ਾਰ ਨੂੰ ਵੀ ਹੈਗੀਆਂ ਨੇ। ਜੇ ਹੁਣ ਮੈਂ ਇਸ ਵੀਡੀਓ ਦੇ ਵਿੱਚ ਹੁਣ ਖਰਚਾ ਦੱਸਾਂ ਵੀ ਕਿੰਨਾ ਆਉਂਦਾ ਗਾ, ਕਰੀਏ ਤਾਂ ਖਰਚਾ ਮੇਰਾ ਸਾਰਾ ਨੋਟ ਕਰਿਆ ਪਿਆ ਤੇ ਇੱਕ ਸਾਲ ਦਾ ਖਰਚਾ ਗਾ ਜਿਹੜਾ ਤੇ ਇੱਕ ਕਿੱਲੇ ਤੇ ਵੀ ਫਸਲ ਪਾਲਣ ਤੇ ਕਿੰਨਾ ਆਉਂਦਾ ਗਾ, ਆਹ ਸਾਰਾ ਨੋਟ ਆਗਾ। ਦੇਖੋ, ਹੁਣ ਜਿਹੜੀ ਝੋਨੇ ਦੀ ਫਸਲ ਆ ਤੇ ਸਾਰਾ ਨੋਟ ਕਰਿਆ ਪਿਆ ਮੇਰਾ ਇਹਦਾ। ਤੇ ਹੁਣ ਜਿਹੜੀ ਪਨੀਰੀ ਦਾ ਖਰਚਾ ਗਾ, ਆਪਾਂ 200 ਰੁਪਈਆ ਲਾਇਆ ਕਿੱਲੇ ਦੀ ਔਸਤ। ਉਦੂੰ ਬਾਅਦ ਚ ਜ਼ਮੀਨ ਦੀ ਜਿਹੜੀ ਵਹਾਈ ਆ, ਉਹ ਲਾਇਆ 1000 ਰੁਪਈਏ ਦਾ ਤੇਲ। ਹੁਣ ਕੱਦੂ ਤੇ ਵੀ 1000 ਰੁਪਈਏ ਦਾ ਤੇਲ ਲਾਇਆ ਤੇ ਭਾਈਆਂ ਦੀ ਲੇਬਰ 3700 ਰੁਪਈਆ ਲਾਈ ਆਪਾਂ। ਫਿਰ ਕੱਖਾਂ ਦੀ ਦਵਾਈ ਆ ਜਿਹੜੀ, ਉਹ ਪਾਈ ਆ 300 ਰੁਪਈਆ ਆਪਾਂ। ਯੂਰੀਆ ਤਿੰਨ ਗੱਟੇ ਆ ਬਾਈ, 800 ਰੁਪਈਆ ਖਰਚਾ ਆਉਂਦਾ। ਤੇ ਜਿਹੜਾ ਜਿੰਕ ਹੈਗਾ, ਉਹਦਾ ਆਉਂਦਾ ਗਾ 300 ਰੁਪਈਆ ਖਰਚਾ। ਆਹ ਪਦਾਨ 700 ਰੁਪਈਆ ਕਿੱਲਾ, ਸਪਰੇਅ ਪੈਂਦੀ ਆ ਅਤੇ 1000 ਰੁਪਈਏ ਨੂੰ। ਤੇ ਇੱਕ ਹੋਰ ਸਪਰੇਅ ਲਾਈਏ ਜੇ ਆਪਾਂ ਕਰਨੀ ਆ ਤਾਂ ਤੇ 1000 ਨੂੰ ਫੇਰ ਪੈ ਜਾਂਦੀ ਆ। ਘੱਟੋ ਘੱਟ ਇਹ 2000 ਦੀਆਂ ਦੋ ਸਪਰੇਹਾਂ ਪੈ ਜਾਂਦੀਆਂ ਨੇ। ਤੇ ਉਦੂੰ ਬਾਅਦ ਦੇ ਵਿੱਚ ਫਿਰ ਮਸ਼ੀਨ ਦੀ ਵਾਢੀ ਆ ਗਈ ਬਈ, ਉਹ ਹੈਗੀ ਆ 1600 ਰੁਪਈਆ। ਤੇ ਉਦੂੰ ਬਾਅਦ ਦੇ ਵਿੱਚ ਫਿਰ ਟਰੈਕਟਰ ਦਾ ਤੇਲ, ਹੁਣ ਜਿਹੜੀ ਫਸਲ ਢੋਨੇ ਆ, ਇਹਨੂੰ ਸਿੱਧਾ ਰੱਖੀਂ ਬਈ ਕੈਮਰਾ, ਉਹ 200 ਰੁਪਈਏ ਦਾ ਤੇਲ ਆ ਜਿਹੜੀ ਢੋ ਢੁਆਈ ਕਰਦੇ ਆ ਆਪਾਂ ਫਸਲ ਦੀ। ਉਦੂੰ ਬਾਅਦ ਚ ਫਿਰ ਪਰਾਲੀ ਦੇ ਕਰਚੇ ਆ ਜਾਂ ਵੱਢਦੇ ਆ ਆਪਾਂ, 700 ਰੁਪਈਆ ਖਰਚਾ ਉਹ ਆ ਜਾਂਦਾ। ਤੇ ਮੋਟਰਸਾਈਕਲ ਦਾ, ਕਿਉਂ ਹੁਣ ਅੱਜ ਕੱਲ੍ਹ ਕੋਈ ਤੇ ਊਂ ਤਾਂ ਜਾਂਦਾ ਨਹੀਂ ਹੈਗਾ ਸਾਈਕਲ ਸੂਕਲ ਤੇ, ਮੋਟਰਸਾਈਕਲ ਹੀ ਚੱਲਦਾ ਹਰੇਕ ਦਾ। ਉਹਦਾ 2500 ਰੁਪਈਏ ਦਾ ਤੇਲ ਲਾਇਆ 6 ਮਹੀਨਿਆਂ ਦਾ ਆਪਾਂ। ਤੇ ਇਹ 15,000 ਰੁਪਈਆ ਖਰਚਾ ਬਾਈ ਇੱਕ ਕਿੱਲੇ ਦਾ ਆਉਂਦਾ ਗਾ ਇਹ, ਜੇ ਆਪਾਂ ਹੁਣ ਝੋਨਾ ਪਾਲਦੇ ਆ। ਤੇ ਉਦੂੰ ਬਾਅਦ ਦੇ ਵਿੱਚ ਆ ਗਈ ਕਣਕ ਬਈ। ਤੇ ਜੇ ਆਪਾਂ ਹੁਣ ਸੁਪਰ ਸੀਡਰ ਨਾਲ ਬੀਜਦੇ ਆਂਗੇ ਤਾਂ 1200 ਰੁਪਈਆ ਖਰਚਾ ਕਿੱਲੇ ਦਾ ਇਹ ਆਉਂਦਾ ਗਾ। ਆ ਫੋਨ ਕਿੱਧਰ ਲਈ ਜਾਂਦਾ ਯਾਰ, ਝਾਕਦਾ ਕਿੱਧਰ?
ਤੇ ਹੁਣ ਟਰੈਕਟਰ ਦਾ ਤੇਲ ਹੈਗਾ, ਉਹ 1200 ਰੁਪਈਆ ਖਰਚਾ ਆਉਂਦਾ ਬਾਈ ਸੁਪਰ ਸੀਡਰ ਨਾਲ ਬੀਜਣ ਦਾ ਇੱਕ ਕਿੱਲੇ ਦਾ। ਫਿਰ DAP ਹੋ ਗਿਆ 1350 ਦਾ। ਤੇ ਉਦੋਂ ਬਾਅਦ ਚ ਫਿਰ ਕਣਕ ਦਾ ਜਿਹੜਾ ਬੀਜ ਆ, ਉਹ ਪੈਂਦਾ 1200 ਰੁਪਈਏ। ਗੁੱਲੀ ਡੰਡੇ ਵਾਲੀ ਦਵਾਈ ਪੈ ਜਾਂਦੀ ਆ, 500 ਰੁਪਈਆ ਲਾ ਕੇ ਚੱਲੋ। ਯੂਰੀਏ ਦੀਆਂ ਤਿੰਨ ਬੋਰੀਆਂ 800 ਰੁਪਈਏ ਦੀਆਂ ਤੇ ਘਾਟਾਂ ਵਾਲੀ ਦਵਾਈ 400 ਰੁਪਈਆ ਕਿੱਲਾ। ਤੇਲੇ ਵਾਲੀ ਦਵਾਈ 300 ਰੁਪਈਏ ਕਿੱਲੇ ਦੀ ਤੇ ਕਣਕ ਦੀ ਵਾਢੀ ਆ 1600 ਰੁਪਈਆ। ਢੋ ਢਵਾਈ ਦਾ ਤੇ ਤੇਲ ਦਾ, ਤੂੜੀ ਦਾ 400 ਰੁਪਈਆ ਇੱਕ ਕਿੱਲੇ ਦਾ ਖਰਚਾ। ਤੇ ਉਦੋਂ ਬਾਅਦ ਦੇ ਵਿੱਚ ਬਈ ਆ ਗਿਆ ਫਿਰ ਤੂੜੀ ਦੀ ਬਣਵਾਈ ਦੋ ਟਰਾਲੀਆਂ 2600 ਰੁਪਈਆ, 2000 ਦਾ ਬਈ ਮੋਟਰਸਾਈਕਲ ਦਾ ਤੇਲ। ਇਹ ਖਰਚੇ ਆਉਂਦੇ ਆ ਬਾਈ। ਇਹ 12,350 ਕੁ ਰੁਪਈਏ ਖਰਚਾ ਗਾ ਜਿਹੜਾ ਕਣਕ ਤੇ ਆ ਜਾਂਦਾ ਗਾ। ਇਹ ਸਾਰਾ ਮੰਨ ਕੇ ਚੱਲੋ ਵੀ 27,000 ਰੁਪਈਆ ਇੱਕ ਕਿੱਲੇ ਤੇ ਖਰਚਾ ਆਉਂਦਾ ਬਾਈ ਇੱਕ ਸਾਲ ਦਾ। ਤੇ ਇੱਕ ਸਾਲ ਦਾ ਖਰਚਾ ਗਾ ਇੱਕ ਕਿੱਲੇ ਤੇ ਫਸਲ ਪਾਲਣ ਦਾ, ਜਿਹੜਾ ਫਸਲ ਦੇ ਉੱਪਰ ਆਉਂਦਾ ਖਰਚਾ। ਮੈਂ ਇਸੇ ਕਰਕੇ ਹੀ ਕਹਿਣਾ ਗਾ ਵੀ ਇੰਨੀ ਇੰਨੀਆਂ ਮਹਿੰਗੀਆਂ ਜ਼ਮੀਨਾਂ ਲੈ ਕੇ ਵੀ ਬਚਦਾ ਕੁਛ ਨਹੀਂ ਹੈਗਾ ਫਿਰ, ਹਨਾ। ਚਾਰ ਪੈਸੇ ਬਚਣੇ ਵੀ ਚਾਹੀਦੇ ਆ, ਫੇਰ ਹੀ ਆਪਾਂ ਨੂੰ ਠੇਕੇ ਤੇ ਲੈ ਕੇ ਜ਼ਮੀਨ ਆ ਜਿਹੜੀ ਉਹ ਕਰਨ ਦਾ ਫਾਇਦਾ ਗਾ। ਐਂ ਆ ਜੇ ਨਾ ਬਚਣ ਪੈਸੇ ਬਾਈ, ਫਿਰ ਕੋਈ ਮੱਥਾ ਮਾਰੇ ਦਾ ਕੋਈ ਫਾਇਦਾ ਨਹੀਂ ਹੈਗਾ। ਤੇ ਬਾਕੀ ਬਈ ਹੁਣ ਜੇ ਵੀਡੀਓ ਵਧੀਆ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ।